ਵਿਧਾਨ ਸਭਾ ਜ਼ਿਮਨੀ ਚੋਣਾਂ ਤੋਂ ਠੀਕ ਪਹਿਲਾਂ, ਕਿਉਂਕਿ ਅੱਜ 19 ਤਰੀਕ ਹੋ ਗਈ ਹੈ ਤੇ ਕੱਲ ਨੂੰ ਚੋਣਾਂ ਹੋਣਗੀਆਂ, ਉਸ ਤੋਂ ਠੀਕ ਪਹਿਲਾਂ ਵੜਿੰਗ ਪਰਿਵਾਰ ਧਾਰਮਿਕ ਅਸ਼ੀਰਵਾਦ ਲੈਣ ਵਾਸਤੇ ਵਿਆਕੁਲ ਹੋਇਆ ਨਜ਼ਰ ਆਇਆ। ਇੱਕ ਫੋਟੋ raja warring ਔਰ ਅੰਮ੍ਰਿਤਾ ਵੜਿੰਗ ਦੋਵਾਂ ਦੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਵਾਇਰਲ ਹੋਈ। ਦਰਅਸਲ ਉਹ ਫੋਟੋ ਡੇਰਾ ਰਾਧਾ ਸੁਆਮੀ ਬਿਆਸ ਦੇ ਸੰਚਾਲਕ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਉਹਨਾਂ ਦੇ ਨਾਲ ਖਿੱਚੀ ਹੋਈ ਤਸਵੀਰ, ਔਰ ਇਸ ਤਸਵੀਰ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਆ। ਫੇਸਬੁੱਕ ਦੇ ਉੱਤੇ ਬੜੇ ਇਦਾਂ ਦੇ ਦਾਅਵੇਦਾਰ ਨੇ ਜਿਹੜੇ ਦਾਅਵਾ ਕਰ ਰਹੇ ਆ ਕਿ ਇਹ ਫੋਟੋ ਪੁਰਾਣੀ ਹੈ, ਪਰ ਜੇ ਨਵੀਂ ਵੀ ਹੋਵੇ ਤਾਂ ਵੀ ਗਿੱਦੜਬਾਹਾ ਜ਼ਿਮਨੀ ਚੋਣਾਂ ਦੇ ਵਿੱਚ ਅੰਮ੍ਰਿਤਾ ਵੜਿੰਗ ਉਮੀਦਵਾਰੀ ਕਰ ਰਹੇ ਨੇ ਔਰ raja warring ਲਗਾਤਾਰ ਉਹਨਾਂ ਦੇ ਪ੍ਰਚਾਰ ਪ੍ਰਸਾਰ ਵਾਸਤੇ ਦਿਨ ਰਾਤ ਇੱਕ ਕਰੀ ਬੈਠੇ, ਸਾਰਾ ਪਰਿਵਾਰ ਗਿੱਦੜਬਾਹਾ ਦੀਆਂ ਸੜਕਾਂ ਗਾਹੁੰਦਾ ਨਜ਼ਰ ਆ ਰਿਹਾ। ਇਹ ਵਾਜਬ ਵੀ ਹੈ, ਲਾਜ਼ਮੀ ਵੀ ਹੈ, ਹੁਣ ਲੋਕਾਂ ਦੇ ਵਿੱਚ ਹੁਣ ਨਹੀਂ ਵਿਚਰਨਾ ਤਾਂ ਕਦੋਂ ਵਿਚਰਨਾ। ਪਰ ਤੜਕਸਾਰ ਜਿਹੜੀ ਇਹ ਫੋਟੋ ਵਾਇਰਲ ਕੀਤੀ ਗਈ, ਉਸ ਫੋਟੋ ਨੇ ਬੜੇ ਸਵਾਲ ਖੜੇ ਕਰ ਦਿੱਤੇ ਕਿ ਕੀ ਐਤਕੀ ਡੇਰਾ ਰਾਧਾ ਸੁਆਮੀ ਦੇ ਸੰਚਾਲਕ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਹੋਣਾ ਦੇ ਆਸ਼ੀਰਵਾਦ ਸਦਕਾ ਜਿੱਤ ਹਾਸਲ ਹੋਣੀ ਹੈ ਜਾਂ ਫਿਰ ਗਿੱਦੜਬਾਹਾ ਦੇ ਲੋਕਾਂ ਦੇ ਆਸ਼ੀਰਵਾਦ ਸਦਕਾ ਜਿੱਤ ਹਾਸਲ ਹੋਣੀ ਹੈ। ਅਸਲ ਰਾਜ਼ ਕੀ ਹੈ ਇਸ ਤਸਵੀਰ ਦਾ? ਹਾਲਾਂਕਿ ਲੋਕ ਕਈ ਸੋਸ਼ਲ ਮੀਡੀਆ ਦੇ ਉੱਤੇ ਦਾਅਵਾ ਕਰ ਰਹੇ ਆ ਕਿ ਇਹ ਤਸਵੀਰ ਪੁਰਾਣੀ ਹੈ, ਇਹ ਫੋਟੋ ਪੁਰਾਣੀ ਹੈ, ਔਰ ਹੁਣ ਮਹਿਜ਼ ਇਸ ਫੋਟੋ ਨੂੰ ਅਪਲੋਡ ਕਰਕੇ ਜਿਹੜੇ ਲੋਕ ਡੇਰਾ ਰਾਧਾ ਸੁਆਮੀ ਬਿਆਸ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੀ ਵੋਟ ਗੈਦਰ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਇੱਕ ਅੰਤਲੇ ਕੁਝ ਕੋਸ਼ਿਸ਼ਾਂ ਦੇ ਵਿੱਚੋਂ ਇੱਕ ਮੰਨਿਆ ਜਾ ਰਿਹਾ ਇਸ ਕੋਸ਼ਿਸ਼ ਨੂੰ। ਹਾਲਾਂਕਿ ਜੇ ਹੁਣ ਦੀ ਵੀ ਹੈ ਫੋਟੋ, ਜੇ ਇੱਕ ਅੱਧੇ ਦਿਨ ਦੀ ਵੀ ਹੈ ਫੋਟੋ, ਤਾਂ ਵੀ ਆਪਣੇ ਆਪ 'ਚ ਸਵਾਲ ਖੜੇ ਹੋ ਰਹੇ ਆ ਕਿ ਹੁਣ ਆਪਣੇ ਵੱਲੋਂ ਜਦੋਂ ਪੂਰੀ ਜਾਹ ਲਾ ਲਈ, ਉਦੋਂ ਕੋਸ਼ਿਸ਼ ਕੀਤੀ ਗਈ ਕਿ ਹੁਣ ਧਾਰਮਿਕ ਡੇਰਿਆਂ ਦੇ ਵਿੱਚ ਜਾ ਕੇ ਵੀ ਇੱਕ ਵਾਰ ਕਿਸਮਤ ਅਜ਼ਮਾ ਲਈ ਜਾਵੇ, ਕਿਉਂਕਿ ਰਾਧਾ ਸੁਆਮੀ ਡੇਰਾ ਬਿਆਸ ਜਿਹੜਾ ਹੈ ਉਹ ਇੱਕ ਵੱਡਾ ਡੇਰਾ ਮੰਨਿਆ ਜਾਂਦਾ, ਇੱਕ ਵੱਡੇ ਡੇਰੇ ਦੇ ਵਜੋਂ ਜਾਣਿਆ ਜਾਂਦਾ, ਔਰ raja warring ਦਾ ਉੱਥੇ ਜਾਣਾ, ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਹੋਣਾ ਨਾਲ ਮਿਲਣਾ, ਜੇ ਇਹ ਹੁਣ ਦੀ ਤਸਵੀਰ ਹੈ ਤੇ ਇਹ ਸਮੀਕਰਨ ਕਿਤੇ ਨਾ ਕਿਤੇ ਕੜੀ ਜੋੜਦੀ ਨਜ਼ਰ ਆ ਰਹੀ ਹੈ ਕਿ ਕੀ ਆਸ਼ੀਰਵਾਦ ਜਿਹੜਾ ਆ ਉਹ ਇਧਰੋਂ ਆ ਰਿਹਾ ਜਾਂ ਆਸ਼ੀਰਵਾਦ ਗਿੱਦੜਬਾਹਾ ਦੇ ਲੋਕਾਂ ਦਾ ਜਾ ਰਿਹਾ। ਹੁਣ ਦੇਖਣਾ ਹੋਵੇਗਾ ਕਿ ਅਸਲ ਗੱਲ ਕੀ ਹੈ ਅੰਦਰਲੀ, ਪਰ ਦੂਜੇ ਪਾਸੇ ਇਸ ਤਸਵੀਰ ਨੂੰ ਲੈ ਕੇ ਸਵਾਲ ਵੀ ਖੜੇ ਹੋ ਰਹੇ ਆ। ਵੇਖਣਾ ਹੋਵੇਗਾ ਅੰਤ ਨੂੰ ਗੇਮ ਕਿੱਧਰ ਵੱਲ ਨੂੰ ਘੁੰਮਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.